ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ।
ਮਨੁੱਖਤਾ ਦੀ ਸੇਵਾ ਦਾ ਕੋਈ ਵੀ ਕਾਰਜ ਹੋਵੇ, ਪੰਜਾਬੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਲੈ ਕੇ ਹੀ ਸ਼ੁਰੂ ਕਰਦੇ ਨੇ। ਜਗਰਾਉਂ ਦੇ ਪਿੰਡ ਚੌਂਕੀ ਮਾਨ ਵਿਖੇ ਵੀ ਪ੍ਰਵਾਸੀ ਪੰਜਾਬੀ ਮਨਜੀਤ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਪਿੰਡ ਵਾਸੀਆਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਮਨੋਰਥ ਨਾਲ ਦੀਵਾਨ ਟੋਡਰਮੱਲ ਬੱਚਿਆਂ ਦੇ ਹਸਪਤਾਲ ਦੀ ਸ਼ੁਰੂਆਤ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਕੀਤੀ ਗਈ ਹੈ। ਉਂਝ ਤਾਂ ਇਸ ਹਸਪਤਾਲ ਵਿੱਚ OPD 1 ਸਾਲ ਤੋਂ ਚੱਲ ਰਹੀ ਹੈ, ਪਰ ਹੁਣ ਇੱਥੇ ਬੱਚਿਆਂ ਦੇ ਸਾਰੇ ਟੈਸਟਾਂ ਲਈ ਲੈਬ, ਦਵਾਈਆਂ ਤੇ ਗੁਰਦੇ ਦੇ ਮਰੀਜ਼ਾਂ ਲਈ ਡਾਇਲਸਿਸ ਮਸ਼ੀਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਹੁਣ ਇਲਾਕੇ ਦੇ ਕਰੀਬ 20 ਪਿੰਡਾਂ ਦੇ ਲੋਕ ਜੋ ਬੱਚਿਆਂ ਦੇ ਇਲਾਜ ਲਈ ਪਹਿਲਾਂ ਲੁਧਿਆਣਾ ਜਾਂਦੇ ਸਨ, ਉਹਨਾਂ ਨੂੰ ਸਾਰਾ ਇਲਾਜ ਇੱਥੇ ਹੀ ਮਿਲੇਗਾ। ਜਿਹੜੇ ਗੁਰਦੇ ਦੇ ਮਰੀਜ਼ਾਂ ਨੂੰ ਡਾਇਲਸਿਸ ਮਹਿੰਗੇ ਹਸਪਤਾਲਾਂ ਵਿੱਚ ਧੱਕੇ ਖਾਣੇ ਪੈਂਦੇ ਸਨ, ਉਹਨਾਂ ਦਾ ਡਾਇਲਸਿਸ ਵਾਜਬ ਕੀਮਤ ਤੇ ਵਧੀਆ ਤਕਨੀਕ ਦੇ ਨਾਲ ਇੱਥੇ ਹੀ ਹੋ ਜਾਏਗਾ। NRI Manjeet Singh Dhaliwal ਨੇ ਦੱਸਿਆ ਕਿ ਇਸ ਹਸਪਤਾਲ 'ਚ ਡਾਇਲਸਿਸ ਲਈ 5 ਬੈੱਡ ਨੇ ਤੇ OPD ਸਣੇ ਹਰ ਤਰ੍ਹਾਂ ਦੀਆਂ ਦਵਾਈਆਂ ਦਾ ਵੀ ਪੂਰਾ ਪ੍ਰਬੰਧ ਹੈ। ਇਸ ਦੇ ਨਾਲ ਹੀ ਜਲਦੀ ਹੀ ਇੱਥੇ 4 ਮੰਜ਼ਲਾਂ ਦਾ 150 ਬੈੱਡਾਂ ਦਾ ਵੱਡਾ ਹਸਪਤਾਲ ਵੀ ਸ਼ੁਰੂ ਹੋਏਗਾ। NRI Dhaliwal ਦਾ ਕਹਿਣਾ ਹੈ ਕਿ ਉਹਨਾਂ ਦਾ ਆਪਣੇ ਪਿੰਡ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਸੁਪਨਾ ਸੀ ਤੇ ਇਸ ਹਸਪਤਾਲ ਦੇ ਰਾਹੀਂ ਉਹ ਲੋਕ ਸੇਵਾ ਵੀ ਕਰਨਗੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਦੇਣਗੇ। ਉਹਨਾਂ ਦੱਸਿਆ ਕਿ ਮੈਡੀਕਲ ਸਹੂਲਤਾਂ ਜਿੱਥੇ ਦਿਨੋ ਦਿਨ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਆਪਣਾ ਇਲਾਜ ਕਰਵਾਉਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ, ਉੱਥੇ ਹੀ ਇਹ ਹਸਪਤਾਲ ਲੋਕਾਂ ਤੋਂ ਸਿਰਫ ਦਵਾਈਆਂ ਦੀ ਲਾਗਤ ਹੀ ਲਏਗਾ ਤੇ ਲੋੜਵੰਦ ਲੋਕਾਂ ਦਾ ਮੁਫਤ ਇਲਾਜ ਵੀ ਕੀਤਾ ਜਾਏਗਾ।
ਇਹ ਹਸਪੀਟਲ ਜੀ 1 ਸਾਲ ਹੋ ਗਿਆ ਅੱਜ ਸ਼ੁਰੂ ਕੀਤੇ ਨੂੰ। 16 ਦਸੰਬਰ 2023 ਨੂੰ ਸ਼ੁਰੂ ਕੀਤਾ ਸੀ। ਉਸ ਦਿਨ ਤੋਂ OPD ਚੱਲ ਰਹੀ ਆ। ਡਾਕਟਰ ਦੋ ਬੈਠਦੇ ਨੇ, ਡਾਕਟਰ ਰਮੇਸ਼ਇੰਦਰ ਸਿੰਘ, ਭੈਣ ਜੀ ਮਨਜਿੰਦਰ ਕੌਰ ਡਾਕਟਰ ਨੇ ਦੋਨੇ। ਔਰ ਅੱਜ ਤੋਂ ਬਹੁਤ ਚੀਜ਼ਾਂ ਸ਼ੁਰੂ ਹੋ ਗਈਆਂ। ਡਾਇਲਿਸਿਸ ਮਸ਼ੀਨਾਂ ਦਾ ਸੈਂਟਰ ਸ਼ੁਰੂ ਹੋ ਗਿਆ ਅੱਜ, ਔਰ ਟੈਸਟ ਲੈਬ ਆ ਲੈਬੋਰਟਰੀ ਜਿਹੜੀ ਉਹ ਸ਼ੁਰੂ ਹੋ ਗਈ ਆ, ਔਰ ECG ਮਸ਼ੀਨਾਂ ਜਿਹੜੀਆਂ ਉਹ ਅੱਜ ਸ਼ੁਰੂ ਹੋ ਗਈਆਂ। ਕੁਛ ਪਰਿਵਾਰ ਆਉਂਦੇ ਨੇ, ਸਾਲ ਤੋਂ ਆ ਰਹੇ ਨੇ, ਜਿਹੜੇ ਕਹਿੰਦੇ ਆ ਵੀ ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਦਵਾਈ ਨਹੀਂ ਲੈ ਸਕਦਾ। ਡਾਕਟਰ ਦੀ ਫੀਸ ਨਹੀਂ ਹੈ ਜੀ ਕੋਈ ਵੀ ਕਿਸੇ ਲਈ ਵੀ, ਪਰ ਜਿਹੜੀ ਦਵਾਈ ਦਿੰਦੇ ਆ ਉਹ ਕੋਸਟ 'ਤੇ ਹੀ ਦਿੰਦੇ ਆ। ਅਤੇ ਕੁਛ ਜਿਹੜੇ ਪਰਿਵਾਰ ਆਉਂਦੇ ਨੇ ਬਹੁਤ ਵਿਚਾਰੇ, ਜਿਹਨਾਂ ਦੀ ਕੋਈ ਇਨਕਮ ਨਹੀਂ ਹੈਗੀ, ਗਰੀਬੀ 'ਚ ਨੇ ਜਾਂ ਬੁਢਾਪੇ ਵਿੱਚ ਨੇ, ਜਾਂ ਕੋਈ ਬੀਬੀ ਆ, ਉਹਦੇ ਬੱਚੇ ਨੇ, ਕੋਈ ਇਨਕਮ ਨਹੀਂ ਕਰ ਸਕਦੀ, ਕੰਮ ਨਹੀਂ ਕਰ ਸਕਦੀ, ਉਹ ਤੋਂ ਇੱਕ ਸਾਲ ਹੋ ਗਿਆ ਕੋਈ ਫੀਸ ਨਹੀਂ ਲੈਂਦੇ। ਔਰ ਉਹ ਸਾਰੇ ਰਿਪੀਟ ਜਿਹੜੇ ਰਿਪੀਟਡਲੀ ਆ ਰਹੇ ਨੇ। ਔਰ ਫਿਊਚਰ ਵਿੱਚ ਵੀ ਉਹੀ ਪਾਲਿਸੀ ਆ, ਜਿਹੜਾ ਅਫੋਰਡ ਕਰ ਸਕਦਾ ਉਹ ਫੀਸ ਦੇਵੇ, ਜਿੰਨੀ ਕੁ ਕੋਸਟ ਆ ਫੀਸ ਜਿਹੜੀ ਉਹ 'ਚ ਪ੍ਰੋਫਿਟ ਨਹੀਂ ਹੈ ਕੋਈ। ਜਿਹੜੇ ਨਹੀਂ ਅਫੋਰਡ ਕਰ ਸਕਦੇ ਉਹਨਾਂ ਦਾ ਵੀ ਇਲਾਜ ਉਸੇ ਤਰ੍ਹਾਂ ਹੀ ਹੋਊ, ਉਹਨੂੰ ਕੋਈ ਡਿਨਾਈ ਨਹੀਂ ਕਰਨਗੇ।
ਦੀਵਾਨ ਟੋਡਰਮੱਲ ਬੱਚਿਆਂ ਲਿਆਈਆਂ ਗਈਆਂ ਨੇ ਤੇ ਲੋੜਵੰਦ ਲੋਕ ਜਦੋਂ ਮਰਜ਼ੀ ਇੱਥੇ ਆ ਕੇ ਆਪਣਾ ਡਾਇਲਿਸਿਸ ਕਰਵਾ ਸਕਦੇ ਨੇ।
ਅੱਜ ਸਾਡੇ ਹਸਪੀਟਲ ਦੇ ਵਿੱਚ ਅਸੀਂ ਲੈਬੋਰਟਰੀ ਸ਼ੁਰੂ ਕੀਤੀ ਹੈਗੀ ਹੈ। ਜਿਹੜੇ ਟੈਸਟ ਨੇ ਉਹ ਸਾਡੇ ਹਸਪੀਟਲ ਹੋਇਆ ਕਰਨਗੇ ਔਰ ਨਾਲ ਹੀ ECG ਔਰ ਡਾਇਲਸਿਸ ਜਿਹੜਾ ਸੈਂਟਰ ਹੈਗਾ, ਉਹ ਵੀ ਅੱਜ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ। ਅਤੇ ਡਾਇਲਸਿਸ ਦੀ ਜਿਹੜੀ ਫੈਸਿਲਿਟੀ ਹੈਗੀ ਹੈ, ਉਹ ਆਸ-ਪਾਸ ਦਾ ਜਿਹੜਾ ਸਾਡਾ ਰੂਰਲ ਬੈਲਟ ਹੈਗੀ ਹੈ, ਜਿਹੜਾ ਸਾਡਾ ਵੈਸਟਰਨ ਲੁਧਿਆਣਾ ਦਾ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਬਹੁਤ ਹੀ ਲਾਹੇਵੰਦ ਸਿੱਧ ਹੋਵੇਗੀ, ਕਿਉਂਕਿ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਜਿਹੜੇ ਚਾਰਜਿਸ ਨੇ ਡਾਇਲਸਿਸ ਦੇ, ਉਹ ਬਹੁਤ ਹਾਈ ਨੇ ਅਤੇ ਬਹੁਤ ਦੇ ਪੇਸ਼ੈਂਟਸ ਨੇ ਜਿਹੜੇ ਉਹ ਇਹਦੀ ਸੁਵਿਧਾ ਤੋਂ ਬਿਨਾਂ ਹੀ ਮਤਲਬ ਆਪਣੀ ਜਿਹੜੀ ਲਾਈਫ ਨਾਲ ਸਟਰਗਲ ਕਰਦੇ ਰਹਿ ਜਾਂਦੇ ਆ, ਅਤੇ ਉਹਦੇ ਲਈ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲੇਗੀ।
ਲੋਕਾਂ ਨੂੰ ਜਗਰਾਉਂ, ਮੋਗੇ ਤੋਂ ਲੁਧਿਆਣੇ ਜਾਣ ਦੀ ਜ਼ਰੂਰਤ ਨਹੀਂ, ਉਹ ਆਪਣਾ ਇੱਥੇ ਰਹਿ ਕੇ ਆਪਣਾ ਇਲਾਜ ਕਰਾ ਸਕਦੇ। ਫਿਲਹਾਲ ਅਸੀਂ OPD, lab test ਅਤੇ ਥੋੜ੍ਹੇ ਦਿਨਾਂ 'ਚ ਆਪਾਂ ਐਕਸਰੇ ਸਾਰੀਆਂ ਫੈਸਿਲਿਟੀ ਕਰਾਂਗੇ, ਦਵਾਈਆਂ, ਮੈਡੀਸਨਸ ਵਗੈਰਾ ਦੇਵਾਂਗੇ ਅਤੇ ਡੇ ਕੇਅਰ ਸਿਸਟਮ ਸ਼ੁਰੂ ਕਰ ਰਹੇ ਹਾਂ 5 ਵਜੇ ਤੱਕ ਅਤੇ ਹੌਲੀ ਹੌਲੀ ਇਹਨੂੰ ਵਧਾ ਕੇ ਅਸੀਂ 24 ਘੰਟੇ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਪ੍ਰਵਾਸੀ ਪੰਜਾਬੀ ਮਨਜੀਤ ਸਿੰਘ ਧਾਲੀਵਾਲ ਦਾ ਆਪਣੇ ਪਿੰਡ ਵਾਸੀਆਂ ਲਈ ਇਹ ਉਪਰਾਲਾ ਸ਼ਲਾਘਾਯੋਗ ਹੈ। ਨਾਲ ਹੀ ਉਹਨਾਂ ਇਸ ਹਸਪਤਾਲ ਦਾ ਨਾਮ ਦੀਵਾਨ ਟੋਡਰਮਲ ਦੇ ਨਾਂ ਤੇ ਰੱਖਿਆ ਹੈ, ਕਿਉਂਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸਭ ਤੋਂ ਵੱਧ ਸੇਵਾ ਕਰਨ ਵਾਲੇ ਦੀਵਾਨ ਟੋਡਰਮਲ ਹੀ ਸਨ, ਜਿਨ੍ਹਾਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀਆਂ ਦੇਹਾਂ ਦਾ ਅੰਤਮ ਸੰਸਕਾਰ ਕਰਕੇ ਮਨੁੱਖਤਾ ਤੇ ਸ਼ਰਧਾ ਦੀ ਅਜਿਹੀ ਮਿਸਾਲ ਪੇਸ਼ ਕੀਤੀ ਜਿਸ ਦੀ ਦੂਜੀ ਕੋਈ ਹੋਰ ਉਦਾਹਰਣ ਨਹੀਂ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ, PTC news.